ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewalz ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਹਾਨੂੰ ਝੋਟੀ ਦਿਖਾ ਰਿਹਾਗਾ, ਦੂਜੇ ਸੂਏ ਇਹ ਹੁਣ ਝੋਟੀ ਸੂਈ ਆ ਗਈ, ਤਕਰੀਬਨ ਰਾਤ ਹੀ ਸੂਈ ਆ ਗਈ। ਪਹਿਲੇ ਸੂਏ ਦਾ ਰਿਕਾਰਡ ਇਹਦਾ ਬਾਰਾਂ ਲੀਟਰ ਦਾ, ਦੂਜੇ ਸੂਏ ਚੰਗਾ ਦੁੱਧ ਦੇਣ ਦੀ ਉਮੀਦ ਆ। ਜਿਹੜੇ ਵੀਰ ਨੂੰ ਪਸੰਦ ਆਊਗੀ, ਆਪਦੀ ਫੁੱਲ ਤਸੱਲੀ ਕਰਕੇ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੀ ਜਾਊਗਾ ਤੇ ਰੇਟ ਵੀਡੀਓ ਦੇ ਵਿੱਚ ਹੀ ਕਰਾਂਗੇ। ਫੋਨ ਉਹੀ ਬੰਦਾ ਲਾਇਓ ਜਿਹੜੇ ਬਾਈ ਨੇ ਖਰੀਦਣੀ ਆ। ਸਾਰੀ ਡਿਟੇਲ ਤੁਹਾਨੂੰ ਅੱਗੇ ਲੈ ਕੇ ਦਿੰਦੇ ਆ, ਆਜੋ ਕਰਾਂ।
ਸਾਰੇ ਪੱਖਾਂ ਤੋਂ ਹੀ ਸਾਫ ਸੁਥਰੀ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ। ਥਣਾਂ ਦਾ ਸਾਈਜ਼ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ। ਫੇਸ ਦੁਬਾਰੇ ਦੇਖ ਸਕਦੇ ਹੋ, ਬਹੁਤ ਸੋਹਣਾ ਗਾ। ਤੇ ਐਨ ਜਮਾਂ ਕੁੰਡੇ ਸਿੰਗ ਆ, ਰਿੰਗ ਸਿੰਗ। ਬਾਡੀ ਬਣਤਰ ਦੀ ਬਹੁਤ ਚੰਗੀ ਆ। ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਬਹੁਤ ਵਧੀਆ ਗਾ। ਥਣਾਂ ਦੇ ਵਿੱਚ ਸਪੇਸ ਬਹੁਤ ਵਧੀਆ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਅਡਰ ਮੂਹਰ ਨੂੰ ਵੀ ਚੰਗਾ ਗਾ ਤੇ ਬੈਕ ਨੂੰ ਵੀ ਚੰਗਾ। ਹਜੇ ਬਿਲਕੁਲ ਤਾਜ਼ੀ ਸੂਈ ਹੈਗੀ। ਤਾਜ਼ੀ ਸੂਈ ਕਰਕੇ ਥੋੜ੍ਹਾ ਜਿਹਾ ਕੇਰਾਂ ਪਸ਼ੂ ਫਿੱਕਾ ਪੈਂਦਾ, ਪਰ ਇਹਨੂੰ ਕੋਈ ਫਰਕ ਨਹੀਂ ਪਿਆ ਜ਼ਿਆਦਾ। ਉਹੇ ਜਿਹੀ ਕੋਈ ਪਈ ਆ ਜਿਹੇ ਜਿਹੀ ਸੂਣ ਤੋਂ ਪਹਿਲਾਂ ਸੀਗੀ। ਬਾਕੀ ਠੰਡੀ ਸੀਲ ਹੈਗੀ ਤੇ ਥੋੜ੍ਹਾ ਜਿਹਾ ਮੋਬਾਇਲ ਤੋਂ ਕੈਮਰੇ ਦਾ ਕਰਕੇ ਥੋੜ੍ਹਾ ਜਿਹਾ ਡਰਦੀ ਹੈਗੀ, ਤੇ ਊਂ ਇੱਦਾਂ ਦਾ ਇਹਨੂੰ ਕੋਈ ਚੱਕਰ ਨਹੀਂ ਹੈਗਾ ਗਾ। ਅਡਰ ਦੇਖ ਸਕਦੇ ਹੋ, ਥਣਾਂ ਦੇ ਵਿੱਚ ਸਪੇਸ ਬਹੁਤ ਹੈਗੀ। ਥਣਾਂ ਦਾ ਸਾਈਜ਼ ਬਹੁਤ ਵਧੀਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਬਹੁਤ ਵਧੀਆ, ਨਾ ਲੰਮੇ ਆ ਤੇ ਨਾ ਹੀ ਹੈਗੇ ਆ ਛੋਟੇ, ਤੇ ਪੂਰਾ ਸਾਫ ਸੁਥਰਾ ਅਡਰ ਹੈਗਾ। ਤੇ ਬਾਕੀ ਦੁੱਧ ਇਹਦੇ ਵਿੱਚੋਂ ਕਾਫੀ ਚੋਇਆ ਵਿਆ, ਬੱਚਾ ਇਹਦੇ ਵਿੱਚੋਂ ਰਜਾਇਆ ਵਿਆ ਤੇ ਹਜੇ ਸਾਰੀ ਜਾਣੀ ਕਿ ਖਾਲੀ ਨਹੀਂ ਕਰੀ ਗੀ, ਤੇ ਪਰ ਦੁੱਧ ਇਹਦੇ ਚੋਂ ਵਾਹਵਾ ਕੱਢਿਆ ਵਾ। ਬੱਚਾ ਰਜਾਇਆ ਵਾ, ਕੁਛ ਊਂ ਧਾਰਾਂ ਮਾਰੀਆਂ ਵਾਂ ਤੇ ਕੁਛ ਦੁੱਧ ਵਿੱਚ ਹਜੇ ਇਹਦੇ ਹੈਗਾ ਗਾ। ਤੇ ਪਹਿਲੇ ਸੂਏ ਇਹਨੇ ਬਾਰਾਂ ਲੀਟਰ ਦੁੱਧ ਦਿੱਤਾ ਗਾ ਤੇ ਇਸ ਵਾਰ ਚੰਗੇ ਦੁੱਧ ਦੀ ਉਮੀਦ ਆ ਗਈ, ਕਿਉਂਕਿ ਦੂਜੇ ਸੂਏ ਪਸ਼ੂ ਦੁੱਧ ਵੱਧ ਹੈਗਾ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤਣੀ ਹੈਗੀ ਵੀ ਕਿੰਨਾ ਦੁੱਧ ਦੇ ਸਕਦੀ ਹੈਗੀ, ਉਮੀਦ ਚੰਗੇ ਦੀ ਹੈਗੀ। ਤੇ ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ ਗਾ। ਕੱਟੀ ਬਹੁਤ ਸੋਹਣੀ ਆ, ਫੀਮੇਲ ਕਾਫ ਆ ਗਈ। ਲਕਸ਼ਮੀ dairy farm ਵਾਲਿਆਂ ਦੇ ਅਸ਼ੋਕ ਬੁੱਲ ਦੀ ਕੱਟੀ ਹੈ। ਇੱਧਰ ਦੇਖ ਸਕਦੇ ਹੋ ਤੁਸੀਂ, ਕੱਟੀ ਬਹੁਤ ਸੋਹਣੀ ਆਈ ਹੈ, ਤਕਰੀਬਨ ਜੈਡ ਬਲੈਕ ਹੀ ਹੈਗੀ। ਥੋੜ੍ਹੇ ਜਿਹੇ ਪੂਛ 'ਚ ਵਾਲ ਚਿੱਟੇ ਹੈਗੇ, ਜੈਡ ਬਲੈਕ ਹੀ ਆ। ਤੇ ਬਾਕੀ ਕੱਟੀ ਨੂੰ ਥੋੜ੍ਹੀ ਜਿਹੀ ਖੁਰਾਕ ਘੱਟ ਲੱਗੀ, ਥੋੜ੍ਹੀ ਜਿਹੀ ਲੱਸੀ ਹੈਗੀ ਤੇ ਸਾਰੀ ਖੁਰਾਕ ਮੱਝ ਨੂੰ ਹੀ ਲੱਗੀ ਗਈ ਹੈਗੀ। ਤੇ ਕੱਟੀ ਸੋਹਣੀ ਹੈਗੀ। ਆਪਾਂ ਨਾੜੂਆ ਦਿਖਾ ਦਿੰਦੇ ਹਾਂ।
ਨਾੜਗਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਾਲ ਆਗਾ। ਤੇ ਕੱਟੀ ਦਿੱਤੀ ਆ, ਵਾਧੇ ਵਾਲੀ ਗੱਲ ਇੱਕ ਤਰ੍ਹਾਂ ਦੀ। ਬਾਕੀ ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ। ਰੇਟ ਇੱਕ ਲੱਖ ਪੈਂਤੀ ਹਜ਼ਾਰ ਆ ਤੇ ਜਾਇਜ਼ ਰੇਟ ਆ। ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ, ਪਰ ਜ਼ਿਆਦਾ ਨਹੀਂ ਹੋਣਾ। ਉਹੋ ਜਿਹੇ ਹਿਸਾਬ ਨਾਲ ਉਹੀ ਭਰਾ ਕਾਲ ਕਰਿਓ, ਟਾਈਮ ਪਾਸ ਵਾਲਾ ਕੋਈ ਫੋਨ ਨਾ ਲਾਵੇ ਤੇ ਆ ਕੇ ਆਪਦੀ ਫੁੱਲ ਤਸੱਲੀ ਤੁਸੀਂ ਕਰ ਸਕਦੇ ਹੋਗੇ। ਬਾਕੀ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਐਂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਡਿਟੇਲ ਤੁਹਾਨੂੰ ਆਪਾਂ ਸਾਰੀ ਦੱਸਤੀ ਹੈ, ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।